ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਦਿਆਲਾ ਜੀ ਦੀ ਸਾਖੀ ਪੜ੍ਹਾਂਗੇ। ਜਿਵੇਂ ਭਾਈ ਮਤੀ ਦਾਸ ਜੀ ਦੇ ਆਰੇ ਨਾਲ ਚੀਰੇ ਜਾਣ ਦੀ ਕੁਰਬਾਨੀ ਦੇ ਮੁਕਾਬਲੇ ਦੁਨੀਆ ਦਾ ਇਤਿਹਾਸ ਹੋਰ ਕੋਈ ਘਟਨਾ ਪੇਸ਼ ਨਹੀਂ ਕਰ ਸਕਦਾ, ਇਉਂ ਉਬਲਦੇ ਪਾਣੀ ਦੀ ਦੇਗ ਵਿੱਚ ਸ਼ਾਂਤ ਤੇ ਅਡੋਲ ਬੈਠ ਕੇ ਆਪਾ ਵਾਰਨ ਦੀ ਮਿਸਾਲ ਵੀ ਹੋਰ ਕਿਧਰੇ ਨਹੀਂ ਮਿਲਦੀ। ਭਾਈ ਮਤੀ ਦਾਸ ਜੀ ਨੂੰ ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਆਰੇ ਨਾਲ ਚੀਰ ਕੇ ਸ਼ਹੀਦ ਕਰਨ ਤੋਂ ਬਾਅਦ ਅਗਲੇ ਦਿਨ ਭਾਈ ਦਿਆਲਾ ਜੀ ਨੂੰ ਗੁਰੂ ਸਾਹਿਬ ਜੀ ਦੇ ਸਾਹਮਣੇ ਦੇਗ ਦੇ ਉਬਲਦੇ ਪਾਣੀ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ। ਕਿਸੇ ਕਵੀ ਨੇ ਭਾਈ ਸਾਹਿਬ ਜੀ ਦੀ ਸ਼ਹੀਦੀ ਸਮੇਂ ਉਹਨਾਂ ਦੇ ਮਨ ਦੇ ਵਲਵਲੇ ਤੇ ਚੜ੍ਹਦੀ ਕਲਾ ਨੂੰ ਇਵੇਂ ਲਿਖਿਆ ਹੈ। ਸੁਣ ਲੈ ਰਤਾ ਕੰਨ ਖੋਲ੍ਹ ਕੇ ਦੇਗਾਂ ਉਬਾਲਣ ਵਾਲਿਆ, ਓਏ ਸਾਬਰਾਂ ਦੀ ਜੰਗ ਤੋਂ ਜਿੱਤਾਂ ਭਾਲਣ ਵਾਲਿਆ। ਫੌਲਾਦ ਹੈ ਦਿਲ ਸਿੱਖ ਦਾ ਦੇਗਾਂ 'ਚ ਜੋ ਢਲਦਾ ਨਹੀਂ, ਇਹ ਸਬਰ ਭਿੱਜਾ ਸਿਦਕ ਹੈ ਜੋ ਅੱਗ ਵਿੱਚ ਗਲਦਾ ਨਹੀਂ। ਜੇਕਰ ਹਿਮਾਲਾ ਪੰਘਰੇ ਪੱਥਰ ਬਣੇ ਜੰਮ ਨੀਰ ਜੇ, ਸਿੱਖ ਨੇ ਸਿਦਕ ਹੈ ਪਾਲਣਾ ਖਹਿੜੇ ਪਏ ਤਕਦੀਰ ਜੇ। ਸੁਣ ਲੈ ਰਤਾ ਕੰਨ ਖੋਲ੍ਹ ਕੇ ਦੇਗਾਂ ਉਬਾਲਣ ਵਾਲਿਆ, ਸਿਰ ਸਿਦਕੀਆਂ ਦੇ ਤੇਗ 'ਤੇ ਨਿੱਤ ਹੀ ਉਛਾਲਣ ਵਾਲਿਆ। ਤੂੰ ਅੱਗ ਔਰੰਗਜ਼ੇਬ ਦੇ ਦਿਲ ਦੀ ਭਖਾ ਲੈ ਹੋਰ ਵੀ, ਜੋ ਲੱਗਦਾ ਈ ਆਪਣਾ ਉਹ ਜ਼ੋਰ ਲਾ ਲੈ ਹੋਰ ਵੀ। ਪਹੁੰਚਦੀ ਨਹੀਂ ਅੱਗ ਉਹਨਾਂ ਨੂੰ ਜਿਹੜੇ ਨੇ ਠਰਨਾ ਜਾਣਦੇ, ਮਾਰੇ ਉਹਨਾਂ ਨੂੰ ਮੌਤ ਨਾ ਜੋ ਹੈਣ ਮਰਨਾ ਜਾਣਦੇ। ਸੁਣ ਲੈ ਰਤਾ ਕੰਨ ਖੋਲ੍ਹ ਕੇ ਦੇਗਾਂ ਉਬਾਲਣ ਵਾਲਿਆ, ਤੇ ਧਰਮੀਆਂ ਨੂੰ ਦੇਗ ਵਿੱਚ ਫੜ ਕੇ ਬਿਠਾਲਣ ਵਾਲਿਆ। ਮੇਰਾ ਦਿਆਲਾ ਨਾਮ ਹੈ, ਸੇਵਕ ਹਾਂ ਦੀਨ ਦਿਆਲ ਦਾ, ਦੁਖੀਆਂ ਲਈ ਜੋ ਜੱਗ 'ਤੇ ਆਇਆ ਹੈ ਘਾਲਾਂ ਘਾਲਦਾ। ਮੈਂ ਵੀ ਮਰਾਂਗਾ ਹੱਸ ਕੇ ਸਿੱਖੀ ਨਿਭਾਵਣ ਵਾਸਤੇ, ਸਰਬੰਗ ਜਗਦੀ ਜੋਤ ਨੂੰ ਅੰਦਰ ਜਗਾਵਣ ਵਾਸਤੇ। ਸੁਣ ਲੈ ਰਤਾ ਕੰਨ ਖੋਲ੍ਹ ਕੇ ਦੇਗਾਂ ਉਬਾਲਣ ਵਾਲਿਆ, ਅਣਖੀ ਗੁਰੂ ਦੇ ਸਿੱਖ ਨੂੰ ਉਸ ਵਿੱਚ ਜਾਲਣ ਵਾਲਿਆ। ਮੇਰੀ ਲਈ ਤਪ ਗੁਫਾ ਹੈ ਤੇਰੀ ਇਹ ਉਬਲਦੀ ਜੋ ਦੇਗ ਹੈ, ਹੈ ਛਾਂ ਦਿਆਲੇ ਵਾਸਤੇ ਸਿਰ 'ਤੇ ਜੋ ਦਿਸਦੀ ਤੇਗ ਹੈ। ਚਾਅ ਹੈ ਸ਼ਹੀਦੀ ਵਰਨ ਦਾ, ਲਾੜਾ ਬਣਾਂਗਾ ਅੱਜ ਮੈਂ, ਛਾਲੇ ਜਦ ਤੱਕ ਪੈਣਗੇ ਜਾਵਾਂਗਾ ਪੂਰਾ ਸੱਜ ਮੈਂ। ਸੁਣ ਲੈ ਰਤਾ ਕੰਨ ਖੋਲ੍ਹ ਕੇ ਦੇਗਾਂ ਉਬਾਲਣ ਵਾਲਿਆ, ਫੜ ਕੇ ਸਾਬਰਾਂ ਨੂੰ ਅੱਗ ਵਿੱਚ ਨਿੱਤ ਹੀ ਬਿਠਾਲਣ ਵਾਲਿਆ। ਇਸ ਦੇਗ ਅੰਦਰ ਹੱਸ ਕੇ ਤਪ ਜਾ ਦਿਆਲਾ ਕਰੇਗਾ, ਤੱਕ ਮਿਹਰ ਦਾ ਮੀਂਹ ਅਰਸ਼ ਤੋਂ ਦਾਤਾਰ ਵੱਲੋਂ ਵਰ੍ਹੇਗਾ। ਅੱਜ ਰਿੱਝ ਕੇ ਇਸ ਦੇਗ ਵਿੱਚ, ਅੱਜ ਬੈਠ ਕੇ ਇਸ ਅੱਗ 'ਤੇ, ਜੀਵਨ ਨਵਾਂ ਹੈ ਪਾਵਣਾ, ਵੇਖੀਂ ਦਿਆਲੇ ਜੱਗ 'ਤੇ। ਸਿੱਦਕੀ ਭੋਰੇ ਵਿੱਚੋਂ। ਭਾਈ ਦਿਆਲਾ ਜੀ ਭਾਈ ਮਾਈ ਦਾਸ ਜੀ ਦੇ ਪੁੱਤਰ ਤੇ ਭਾਈ ਬੱਲੂ ਜੀ ਦੇ ਪੋਤਰੇ ਸਨ। ਭਾਈ ਬੱਲੂ ਜੀ ਛੇਵੇਂ ਪਾਤਸ਼ਾਹ ਜੀ ਦੇ ਸੂਰਬੀਰ ਸਿੱਖ ਸਨ ਅਤੇ ਉਨੱਤੀ ਅਪ੍ਰੈਲ ਸੋਲਾਂ ਸੌ ਚੌਂਤੀ ਈਸਵੀ ਨੂੰ ਸ਼ਾਹੀ ਫੌਜਾਂ ਨਾਲ ਦੂਜੀ ਜੰਗ ਵਿੱਚ ਲੜਦੇ ਹੋਏ ਸ਼ਹੀਦ ਹੋਏ ਸਨ। ਭਾਈ ਬੱਲੂ ਜੀ ਦੇ ਪਿਤਾ ਭਾਈ ਮੂਲਾ ਜੀ ਪਿੰਡ ਅਲੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ, ਜੋ ਹੁਣ ਪਾਕਿਸਤਾਨ, ਦੇ ਵਸਨੀਕ ਸਨ। ਭਾਈ ਬੱਲੂ ਜੀ ਦੇ ਸਪੁੱਤਰ ਭਾਈ ਮਾਈ ਦਾਸ ਜੀ ਆਪਣਾ ਪਿੰਡ ਅਲੀਪੁਰ ਛੱਡ ਕੇ ਸੋਲਾਂ ਸੌ ਸਤਵੰਜਾ ਈਸਵੀ ਵਿੱਚ ਕੀਰਤਪੁਰ ਸਾਹਿਬ ਆ ਵਸੇ। ਉਹਨਾਂ ਦੇ ਬਾਰਾਂ ਸਪੁੱਤਰ ਹੋਏ, ਜਿਨ੍ਹਾਂ ਵਿੱਚੋਂ ਇੱਕ ਭਾਈ ਅਮਰ ਚੰਦ ਨੂੰ ਛੱਡ ਕੇ, ਜੋ ਛੋਟੀ ਉਮਰ ਵਿੱਚ ਹੀ ਗੁਰਪੁਰੀ ਸਿਧਾਰ ਗਏ ਸਨ, ਬਾਕੀ ਦੇ ਗਿਆਰਾਂ ਸਪੁੱਤਰ ਸ਼ਹੀਦ ਹੋਏ ਸਨ। ਉਹਨਾਂ ਦੇ ਨਾਮ ਹਨ: ਭਾਈ ਜੇਠਾ ਜੀ, ਭਾਈ ਦਿਆਲਾ ਜੀ, ਭਾਈ ਮਨੀ ਸਿੰਘ ਜੀ, ਭਾਈ ਦਾਨ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਰੂਪ ਸਿੰਘ ਜੀ, ਭਾਈ ਜਗਤ ਸਿੰਘ ਜੀ, ਭਾਈ ਸੋਹਣ ਚੰਦ ਜੀ, ਭਾਈ ਲਹਿਣਾ ਜੀ, ਭਾਈ ਰਾਏ ਸਿੰਘ ਜੀ, ਭਾਈ ਹਰੀ ਚੰਦ ਜੀ। ਜਦੋਂ ਗੁਰੂ ਤੇਗ ਬਹਾਦਰ ਜੀ ਸੋਲਾਂ ਸੌ ਪੈਂਹਠ ਈਸਵੀ ਵਿੱਚ ਪੂਰਬ ਦੇਸ਼ ਦੇ ਪ੍ਰਚਾਰਕ ਦੌਰੇ 'ਤੇ ਗਏ ਤਾਂ ਉਸ ਸਮੇਂ ਭਾਈ ਦਿਆਲਾ ਜੀ ਨਾਲ ਸਨ। ਪਟਨਾ ਸਾਹਿਬ ਵਿਖੇ ਆਪਣੇ ਪਰਿਵਾਰ ਤੇ ਭਾਈ ਦਿਆਲਾ ਜੀ ਨੂੰ ਛੱਡ ਕੇ ਗੁਰੂ ਜੀ ਆਪ ਅੱਗੇ ਆਸਾਮ ਵੱਲ ਪ੍ਰਚਾਰਕ ਦੌਰੇ 'ਤੇ ਚਲੇ ਗਏ। ਇੱਥੋਂ ਹੀ ਗੁਰੂ ਗੋਬਿੰਦ ਰਾਏ ਸਿੰਘ ਜੀ ਦੇ ਪ੍ਰਕਾਸ਼ ਦੀ ਖ਼ਬਰ ਭਾਈ ਦਿਆਲਾ ਜੀ ਨੇ ਭਾਈ ਮਿਹਰ ਚੰਦ ਤੇ ਭਾਈ ਕਲਿਆਣ ਚੰਦ ਦੇ ਹੱਥੀਂ ਡਾਕੇ ਘੱਲੀ। ਗੁਰੂ ਤੇਗ ਬਹਾਦਰ ਜੀ ਜਦੋਂ ਧਰਮ ਦੀ ਚਾਦਰ ਬਣ ਕੇ ਜ਼ੁਲਮ ਦੇ ਖ਼ਿਲਾਫ਼ ਆਪਣਾ ਬਲੀਦਾਨ ਦੇਣ ਲਈ ਦਿੱਲੀ ਗਏ ਤਾਂ ਉਸ ਸਮੇਂ ਜਿਨ੍ਹਾਂ ਸਿੱਖਾਂ ਨੇ ਗੁਰੂ ਜੀ ਨਾਲ ਬਲੀਦਾਨ ਦਿੱਤਾ, ਉਹਨਾਂ ਵਿੱਚ ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ ਤੋਂ ਇਲਾਵਾ ਤੀਸਰੇ ਸਿੱਖ ਭਾਈ ਦਿਆਲਾ ਜੀ ਸਨ। ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕਰਨ ਤੋਂ ਅਗਲੇ ਦਿਨ ਭਾਈ ਦਿਆਲਾ ਜੀ ਨੂੰ ਸ਼ਹੀਦ ਕਰਨ ਦਾ ਹੁਕਮ ਹੋਇਆ। ਉਹ ਭਾਈ ਜੀ ਨੂੰ ਸ਼ਹੀਦ ਕਰਨ ਦਾ ਅਜਿਹਾ ਢੰਗ ਲੱਭਣਾ ਚਾਹੁੰਦੇ ਸਨ, ਜਿਸ ਨਾਲ ਸਰੀਰ ਨੂੰ ਮਰਨ ਤੋਂ ਪਹਿਲਾਂ ਹੀ ਬਹੁਤ ਹੀ ਕਸ਼ਟ ਸਹਿਣਾ ਪਵੇ। ਗੋਲੀ ਮਾਰਨੀ, ਤਲਵਾਰ ਨਾਲ ਸਿਰ ਵੱਢਣਾ ਜਾਂ ਹੋਰ ਕਿਸੇ ਸਾਧਾਰਨ ਤਰੀਕੇ ਦੁਆਰਾ ਕਤਲ ਕਰਨ ਨਾਲ ਸਭ ਦੇ ਮਨਾਂ ਵਿੱਚ ਮੌਤ ਦਾ ਖ਼ੌਫ਼ ਪੈਦਾ ਨਹੀਂ ਸੀ ਕੀਤਾ ਜਾ ਸਕਦਾ। ਇਸ ਲਈ ਜ਼ਾਲਮ ਹਕੂਮਤ ਨੇ ਭਾਈ ਦਿਆਲਾ ਜੀ ਨੂੰ ਭਿਆਨਕ ਤਸੀਹੇ ਦਿੰਦਿਆਂ ਪਾਣੀ ਦੀ ਦੇਗ ਵਿੱਚ ਉਬਾਲ ਕੇ ਸ਼ਹੀਦ ਕਰਨ ਦਾ ਫੈਸਲਾ ਕੀਤਾ। ਮਾਰਨ ਦਾ ਇਹ ਤਰੀਕਾ ਜ਼ਾਲਮਾਂ ਦੇ ਜ਼ੁਲਮ ਦਾ ਸਿਰਾ ਸੀ। ਭਾਈ ਦਿਆਲਾ ਜੀ ਹੱਥਕੜੀਆਂ ਤੇ ਬੇੜੀਆਂ ਦੇ ਨਾਲ ਜਕੜੇ ਹੋਏ ਸਨ। ਉਹਨਾਂ ਨੂੰ ਬਾਹਰ ਲਿਆਂਦਾ ਗਿਆ। ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੇ ਪਿੰਜਰੇ ਅੱਗੇ ਆ ਕੇ ਨਮਸਕਾਰ ਕੀਤੀ ਤੇ ਗੁਰੂ ਜੀ ਨੇ ਮੁਸਕਰਾਉਂਦਿਆਂ ਹੋਇਆਂ ਭਾਈ ਦਿਆਲਾ ਜੀ ਨੂੰ ਅਡੋਲ ਰਹਿਣ ਦਾ ਆਸ਼ੀਰਵਾਦ ਦਿੱਤਾ। ਭਾਈ ਜੀ ਨੂੰ ਇਸਲਾਮ ਧਰਮ ਦੇ ਗੁਣਾਂ, ਐਸ਼ ਆਰਾਮ ਦੇ ਜੀਵਨ ਤੇ ਬਹਿਸ਼ਤ ਵਿੱਚ ਹੂਰਾਂ ਮਿਲਣ ਬਾਰੇ ਅਨੇਕਾਂ ਸਬਜ਼ ਬਾਜ਼ ਵਿਖਾਉਣ ਦਾ ਉਪਰਾਲਾ ਕਾਜ਼ੀਆਂ ਨੇ ਕੀਤਾ। ਉਹਨਾਂ ਵਿਆਖਿਆ ਕਰਕੇ ਧਨ ਦੇ ਸੁੱਖ, ਹਸੀਨਾਂ ਦੇ ਸਾਥ।
ਸਾਥ ਹਸੀਨਾਂ ਦੇ ਸਾਥ ਦੇ ਆਨੰਦ ਤੇ ਉੱਚੀ ਪਦਵੀ ਦੇ ਰੋਅਬ ਨੂੰ ਬਿਆਨ ਕੀਤਾ ਤਾਂ ਕਿ ਭਾਈ ਦਿਆਲਾ ਜੀ ਦਾ ਮਨ ਡੋਲ ਜਾਏ, ਪਰ ਇਸ ਦਾ ਕੋਈ ਫ਼ਾਇਦਾ ਨਾ ਹੋਇਆ। ਭਾਈ ਦਿਆਲਾ ਜੀ ਨੇ ਕਿਹਾ, "ਐਵੇਂ ਕਾਹਨੂੰ ਆਪਣਾ ਤੇ ਮੇਰਾ ਵਕਤ ਜ਼ਾਇਆ ਕਰ ਰਹੇ ਹੋ? ਤੁਹਾਨੂੰ ਪਤਾ ਵੀ ਹੈ ਕਿ ਮੈਂ ਨਹੀਂ ਮੰਨਣਾ ਤੇ ਮੈਨੂੰ ਵੀ ਪਤਾ ਹੈ ਕਿ ਮੈਂ ਸ਼ਹੀਦ ਹੋਣਾ ਹੈ, ਫਿਰ ਵਕਤ ਕਿਉਂ ਖ਼ਰਾਬ ਕਰਦੇ ਹੋ?" ਹਾਕਮ ਬੋਲਿਆ, "ਕੀ ਹੋ ਗਿਆ ਤੁਹਾਨੂੰ? ਤੁਸੀਂ ਆਪਣੀ ਜਾਨ ਦਾ, ਆਪਣੇ ਬਾਲ-ਬੱਚਿਆਂ ਦਾ ਰੱਤੀ ਖ਼ਿਆਲ ਨਹੀਂ ਕਰਦੇ। ਕੀ ਕਰਨਗੀਆਂ ਤੁਹਾਡੀਆਂ ਭੈਣਾਂ, ਵਹੁਟੀਆਂ ਤੇ ਧੀਆਂ?" ਭਾਈ ਸਾਹਿਬ ਜੀ ਨੇ ਜਵਾਬ ਦਿੱਤਾ, "ਉਹ ਰੱਬ ਦਾ ਸ਼ੁਕਰ ਕਰਨਗੀਆਂ ਜਿਸ ਨੇ ਸਾਨੂੰ ਕੁਰਬਾਨੀ ਕਰਨ ਦਾ ਬਲ ਬਖ਼ਸ਼ਿਆ ਤੇ ਉਹ ਉਹਨਾਂ ਨੂੰ ਵੀ ਭਾਣਾ ਮੰਨਣ ਦਾ ਬਲ ਬਖ਼ਸ਼ੇਗਾ।" ਭਾਈ ਜੀ ਦੀਆਂ ਅਜਿਹੀਆਂ ਗੱਲਾਂ ਸੁਣ ਕੇ ਹਾਕਮ ਬੜੇ ਕ੍ਰੋਧਿਤ ਹੋਏ ਤੇ ਭਾਈ ਜੀ ਨੂੰ ਸ਼ਹੀਦ ਕਰਨ ਲਈ ਦੇਗ ਥੱਲੇ ਅੱਗ ਬਾਲਣ ਦਾ ਹੁਕਮ ਦੇ ਦਿੱਤਾ। ਦੇਗ ਵਿੱਚ ਜਦ ਪਾਣੀ ਉਬਾਲੇ ਖਾਣ ਲੱਗ ਪਿਆ ਤਾਂ ਭਾਈ ਦਿਆਲਾ ਜੀ ਨੂੰ ਉਸ ਦੇ ਨੇੜੇ ਲਿਜਾ ਕੇ ਖੜ੍ਹਾ ਕਰ ਦਿੱਤਾ ਗਿਆ। ਦੇਗ ਦਾ ਪਾਣੀ ਉਬਾਲੇ ਮਾਰ ਰਿਹਾ ਸੀ। ਪਤਾ ਨਹੀਂ ਉਹਨਾਂ ਸਿੱਖਾਂ ਦਾ ਸਤਿਗੁਰੂ ਨਾਲ ਕੈਸਾ ਪ੍ਰੇਮ ਸੀ ਕਿ ਉਹ ਕਿ ਉਬਾਲੇ ਖਾਂਦਾ ਪਾਣੀ ਵੀ ਪ੍ਰੇਮ ਦੀ ਉਸ ਧਾਰ ਨੂੰ ਤੋੜ ਨਾ ਸਕਿਆ। ਭਾਈ ਦਿਆਲਾ ਜੀ ਨੇ ਇੱਕ ਨਜ਼ਰ ਪਿੰਜਰੇ ਵਿੱਚ ਕੈਦ ਆਪਣੇ ਸਤਿਗੁਰੂ ਵੱਲ ਮਾਰ ਕੇ ਸੀਸ ਝੁਕਾਇਆ ਤੇ ਪੈਰ ਚੁੱਕ ਨਾਮ ਜਪਦੇ ਹੋਏ ਦੇਗ ਵਿੱਚ ਬੈਠ ਗਏ। ਪਾਣੀ ਦੀ ਪੌਣੀ ਦੇਗ ਭਰ ਗਈ ਤੇ ਪਾਣੀ ਗਲ-ਗਲ ਤੱਕ ਪਹੁੰਚ ਗਿਆ। ਭਾਈ ਸਾਹਿਬ ਜੀ ਨੇ ਦੇਗ ਵਿੱਚ ਇਵੇਂ ਸਮਾਧੀ ਲਾ ਲਈ ਜਿਵੇਂ ਕੋਈ ਪ੍ਰਭੂ ਦਾ ਭਗਤ ਉਸ ਵਿੱਚ ਲੀਨ ਹੋ ਸੁੰਨ ਸਮਾਧੀ ਲਾਈ ਬੈਠਾ ਹੋਵੇ। ਦੇਖਣ ਵਾਲੇ ਲੋਕ ਮੂੰਹ ਵਿੱਚ ਉਂਗਲਾਂ ਪਾਈ ਖੜ੍ਹੇ ਸਨ, ਕਿਉਂਕਿ ਉਹਨਾਂ ਨੂੰ ਦੇਗ ਦੇ ਕੰਢੇ ਕੋਲ ਉਬਾਲੇ ਖਾਂਦਾ ਪਾਣੀ ਸਾਫ਼ ਨਜ਼ਰ ਆ ਰਿਹਾ ਸੀ। ਭਾਈ ਸਾਹਿਬ ਜੀ ਦਾ ਸਰੀਰ ਪਾਣੀ ਵਿੱਚ ਉੱਬਲ ਰਿਹਾ ਸੀ, ਪਰ ਬਿਰਤੀ ਪੂਰੀ ਤਰ੍ਹਾਂ ਟਿਕਾਅ ਵਿੱਚ ਸੀ। ਚਿਹਰੇ ਦਾ ਰੰਗ ਉਸੇ ਤਰ੍ਹਾਂ ਲਾਲ ਸੀ ਤੇ ਜ਼ੁਬਾਨ ਬਿਨਾਂ ਕਿਸੇ ਰੋਕ ਦੇ ਇਕਸਾਰ ਪਾਠ ਕਰ ਰਹੀ ਸੀ। ਭਾਈ ਸਾਹਿਬ ਜੀ ਦੇ ਮਨ ਵਿੱਚ ਪੰਜਵੇਂ ਸਤਿਗੁਰੂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਦ੍ਰਿਸ਼ ਉਹਨਾਂ ਨੂੰ ਸਿੱਖੀ ਸਿਦਕ ਵਿੱਚ ਹੋਰ ਪਰਪੱਕ ਕਰਦਾ ਗਿਆ। ਕੁਝ ਚਿਰ ਪਿੱਛੋਂ ਸਰੀਰ ਗਲ ਗਿਆ ਤੇ ਹੌਲੀ-ਹੌਲੀ ਅੰਗ ਵੱਖ ਹੋਣ ਲੱਗ ਪਏ। ਇੱਧਰੋਂ ਮਾਸ ਸਰੀਰ ਤੋਂ ਅਲੱਗ ਹੋਣ ਲੱਗ ਪਿਆ ਤੇ ਉੱਧਰੋਂ ਭਾਈ ਜੀ ਦੀ ਆਤਮਾ ਸਰੀਰਕ ਚੋਲਾ ਤਿਆਗ ਕੇ ਪ੍ਰਭੂ ਚਰਨਾਂ ਵਿੱਚ ਜਾ ਬਿਰਾਜੀ। ਹਾਕਮਾਂ ਦਾ ਮਨ ਵੀ ਇੱਕ ਵਾਰੀ ਇਸ ਦ੍ਰਿੜਤਾ ਨੂੰ ਦੇਖ ਕੇ ਕੰਬ ਗਿਆ। ਇਕੱਠੀ ਹੋਈ ਭੀੜ ਵਿੱਚੋਂ ਕੁਝ ਲੋਕਾਂ ਨੇ ਅੱਥਰੂ ਕੇਰੇ, ਕੁਝ ਨੇ ਹਉਕੇ ਲਏ ਤੇ ਜ਼ਾਲਮ ਹਕੂਮਤ ਦੇ ਖ਼ਾਤਮੇ ਲਈ ਮਨ ਹੀ ਮਨ ਪਰਮਾਤਮਾ ਅੱਗੇ ਅਰਜ਼ੋਈ ਕੀਤੀ। ਸਿੱਖਾਂ ਦੁਆਰਾ ਅਜਿਹੇ ਅਕਹਿ ਕਸ਼ਟ ਹੱਸ-ਹੱਸ ਕੇ ਸਹਾਰਨਾ ਉਹਨਾਂ ਦਾ ਪ੍ਰਭੂ ਨਾਮ ਵਿੱਚ ਇੱਕਮਿਕ ਹੋਏ ਹੋਣ ਦਾ ਸਬੂਤ ਹੈ। ਨਾਮ ਬਾਣੀ ਨਾਲ ਜੁੜੇ ਹੋਣ ਕਰਕੇ ਉਹ ਸਰੀਰਕ ਸੁੱਖਾਂ-ਦੁੱਖਾਂ ਤੋਂ ਉੱਪਰ ਉੱਠੇ ਹੋਏ ਸਨ ਤੇ ਅਜਿਹੀ ਆਤਮਿਕ ਅਵਸਥਾ ਗੁਰੂ ਦਾ ਉਪਦੇਸ਼ ਕਮਾ ਕੇ ਪ੍ਰਭੂ ਦਾ ਨਾਮ ਜਪਿਆਂ ਪ੍ਰਾਪਤ ਹੁੰਦੀ ਹੈ। ਭਾਈ ਸਾਹਿਬ ਜੀ ਦੀ ਸ਼ਹੀਦੀ ਅੱਜ ਵੀ ਸਿੱਖਾਂ ਸਿੱਖ ਨੌਜਵਾਨਾਂ ਨੂੰ ਵੰਗਾਰਦੀ ਹੈ ਕਿ ਨਾਸਤਿਕਤਾ ਦੇ ਝੁੱਲ ਰਹੇ ਇਹਨਾਂ ਝੱਖੜਾਂ ਵਿੱਚ ਉਹ ਸਿੱਖੀ ਦੇ ਰੰਗ ਨੂੰ ਕਦੇ ਵੀ ਫਿੱਕਾ ਨਾ ਪੈਣ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।